ਜਿਹੜੀ ਲੈਂਡ ਪੂਲਿੰਗ ਨੀਤੀ ਮਾਨ ਸਰਕਾਰ ਲੈ ਕੇ ਆਈ ਹੈ, ਕਿ ਸੱਚੀ ਮੁੱਚੀ ਸਰਕਾਰ ਨੂੰ ਇਸ ਜ਼ਮੀਨ ਦੀ ਲੋੜ ਹੈ? ਜੇ ਸ਼ਹਿਰਾਂ ਦੇ ਵਿੱਚ ਨਵੇਂ ਸ਼ਹਿਰ ਵਸਾਉਣੇ ਹੈ, ਕੀ ਸੱਚੀ ਮੁੱਚੀ ਉਹ ਲੋਕਾਂ ਨੂੰ ਲੋੜ ਹੈ ਨਵੇਂ ਪਲਾਟਾਂ ਦੀ, ਨਵੀਆਂ ਸਨਅਤਾਂ ਦੀ, ਜਾਂ ਜਿਹੜੇ ਉਹ ਕਹਿੰਦੇ ਆ ਵੀ ਹੋਰ ਅਸੀਂ ਯੋਜਨਾ ਲਾਗੂ ਕਰਾਂਗੇ? ਜਦੋਂ ਤੱਕ ਆਪਾਂ ਨੂੰ ਇਹ ਗੱਲ ਸਮਝ ਨਹੀਂ ਲੱਗਦੀ, ਉਦੋਂ ਤੱਕ ਆਪਾਂ ਲੜਾਈ ਅੱਗੇ ਨਹੀਂ ਤੋਰਦੇ। ਪਹਿਲਾਂ ਆਪਾਂ ਨੂੰ ਗੱਲ ਇਹ ਸਮਝਣੀ ਪਊਗੀ ਵੀ ਯਾਰ, ਜਿਹੜੀ ਮਾਨ ਸਰਕਾਰ ਨੇ ਨੀਤੀ ਲਾਗੂ ਕੀਤੀ ਹੈ, ਕਿ ਪਹਿਲਾਂ ਵੀ ਕਿਸੇ ਨੇ ਇਹ ਨੀਤੀ ਲਾਗੂ ਕੀਤੀ ਹੈ, ਜਾਂ ਇਹ ਨੀਤੀ ਕਿਹੜੀ ਨੀਤੀ ਦਾ ਅੰਗ ਹੈ, ਜਾਂ ਐਂ ਕਹਿ ਲਓ ਵੀ ਜ਼ਮੀਨ ਪੂਲ ਕਰਨ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਇਕੱਠਾ ਕਰਨਾ, ਟੁਕੜਿਆਂ 'ਚ ਪਈ ਜ਼ਮੀਨ ਨੂੰ ਇਕੱਠਾ ਕਰਨਾ, ਵੀ ਇਹ ਕਾਹਦੀ ਲੜੀ ਹੈ। ਅਸਲ ਦੇ ਵਿੱਚ ਦੋਸਤੋ, ਗੱਲ ਇਹ ਹੈ ਵੀ ਫਰਵਰੀ 1991 ਚ ਸਾਡੇ ਦੇਸ਼ ਦੇ ਹਾਕਮਾਂ ਨੇ ਵਰਲਡ ਦੀਆਂ ਸੰਸਥਾਵਾਂ ਦੇ ਨਾਲ ਇੱਕ ਸਮਝੌਤਾ ਕੀਤਾ ਸੀ। ਉਹ ਸਮਝੌਤਾ ਇਸ ਗੱਲ ਦਾ ਕੀਤਾ ਸੀ ਕਿ ਅਸੀਂ ਹੌਲੀ ਹੌਲੀ ਸਾਰੇ ਭਾਰਤ ਦੀ ਢਾਂਚਾ ਢਲਾਈ ਕਰਨੀ ਹੈ। ਢਾਂਚਾ ਢਲਾਈ ਕਰਨ ਦਾ ਮਤਲਬ ਵੀ ਸਾਰੇ ਕਾਰੋਬਾਰ, ਚਾਹੇ ਉਹ ਨੌਕਰੀਆਂ ਦੇ ਹੈ, ਚਾਹੇ ਬਾਜ਼ਾਰ ਉਜਾੜਨ ਦੇ ਹੈ, ਚਾਹੇ ਕਿਸਾਨਾਂ ਨੂੰ ਜ਼ਮੀਨਾਂ ਚੋਂ ਕੱਢ ਕੇ ਮਜ਼ਦੂਰ ਬਣਾਉਣ ਦੇ ਹੈ, ਚਾਹੇ ਛੋਟੀਆਂ ਇੰਡਸਟਰੀਆਂ ਨੂੰ ਖਤਮ ਕਰਕੇ ਵੱਡੀਆਂ ਇੰਡਸਟਰੀਆਂ ਕਾਇਮ ਕਰਨ ਦੇ ਹੈ, ਉਹ ਸਾਰੇ ਉਸ ਨੀਤੀ ਪਾਲਿਸੀ ਦਾ ਹਿੱਸਾ ਹੈ, ਜਿਹੜੇ ਨੀਤੀ ਪਾਲਿਸੀ 1991 ਦੇ ਵਿੱਚ ਇਹ ਲੈ ਕੇ ਆਏ ਹੈ। ਹੁਣ।